ਹਾਲੇਲੂਇਆ। ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਹੋਇਆ ਆ ਕਿ ਆਕਾਸ਼ ਔਰ ਪ੍ਰਿਥਵੀ ਟਲ ਜਾਣਗੇ, ਪਰ ਪਰਮੇਸ਼ਰ ਦਾ ਜੋ ਬਚਨ ਆ, ਉਹ ਕਦੇ ਵੀ ਨਾ ਟਲੇਗਾ। ਹਾਲੇਲੂਇਆ। ਜੋ ਇਨਸਾਨ ਆ, ਇਨਸਾਨ ਬਦਲ ਜਾਂਦਾ ਆ। ਹਾਲੇਲੂਇਆ। ਅਸੀਂ ਕਿਸੇ ਇਨਸਾਨ ਦੇ ਉੱਪਰ ਬਹੁਤ ਜ਼ਿਆਦਾ ਭਰੋਸਾ ਕਰਦੇ ਹਾਂ। ਹਾਲੇਲੂਇਆ। ਅਸੀਂ ਉਹਦੀ ਗੱਲ ਨੂੰ ਮੰਨ ਲੈਂਦੇ ਹਾਂ ਕਿ ਹਾਂ, ਉਹ ਸਾਡੇ ਲਈ ਇੱਦਾਂ ਕਰ ਦੇਵੇਗਾ। ਹਾਲੇਲੂਇਆ। ਪਰ ਕੀ ਹੁੰਦਾ, ਉਹੀ ਇਨਸਾਨ ਜੋ ਅੱਜ ਸਾਨੂੰ ਕਹਿ ਰਿਹਾ ਕਿ ਹਾਂ, ਮੈਂ ਤੇਰੇ ਨਾਲ ਹਾਂ, ਆਉਣ ਵਾਲੇ ਇੱਕ ਪਲ ਦੇ ਵਿੱਚ ਹੀ, ਆਉਣ ਵਾਲੇ ਕੱਲ੍ਹ ਦੇ ਵਿੱਚ ਹੀ ਉਹੀ ਇਨਸਾਨ ਬਦਲ ਜਾਂਦਾ ਆ ਕਿ ਮੈਂ ਨਹੀਂ ਇੱਦਾਂ ਕਿਹਾ ਸੀ। ਹਾਲੇਲੂਇਆ। ਹਾਲਾਤ ਬਦਲ ਜਾਂਦੇ ਆ, ਇਨਸਾਨ ਬਦਲ ਜਾਂਦਾ ਆ, ਹਰ ਇੱਕ ਉਹ ਜਨ ਜਿਸ ਦੇ ਉੱਪਰ ਅਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਾਂ, ਉਹ ਵੀ ਬਦਲ ਜਾਂਦਾ ਆ। ਪਰ ਬਦਲਦਾ ਕੌਣ ਨਹੀਂ? ਪਰਮੇਸ਼ਵਰ। ਪਰਮੇਸ਼ਵਰ ਕਦੇ ਵੀ ਨਹੀਂ ਬਦਲਦਾ। ਹਾਲੇਲੂਇਆ। ਤੇ ਪਰਮੇਸ਼ਵਰ ਕੌਣ ਆ? ਹਾਲੇਲੂਇਆ। ਜੋ ਪਰਮੇਸ਼ਰ ਦਾ ਬਚਨ ਆ, ਜੋ ਬਾਈਬਲ ਦੇ ਵਿੱਚ ਲਿਖ ਦਿੱਤਾ ਗਿਆ ਆ, ਉਹ ਕਦੇ ਵੀ ਨਹੀਂ ਬਦਲੇਗਾ। ਹਾਲੇਲੂਇਆ। ਜੇਕਰ ਤੁਸੀਂ, ਅਸੀਂ ਆਪਣੇ ਹਾਲਾਤਾਂ ਦੇ ਵਿੱਚ ਕਿਸੇ ਇਨਸਾਨ ਦੇ ਉੱਪਰ ਭਰੋਸਾ ਰੱਖਣ ਦੇ ਨਾਲੋਂ ਪਰਮੇਸ਼ਰ ਦੇ ਬਚਨ ਨੂੰ ਫੜ ਕੇ ਰੱਖ ਲੈਂਦੇ ਹਾਂ, ਉਹਨੂੰ ਅੰਗੀਕਾਰ ਕਰਦੇ ਹਾਂ, ਉਹਨੂੰ ਬੋਲੀ ਜਾਂਦੇ ਹਾਂ, ਹਾਲਾਤ ਜੋ ਕੁਛ ਮਰਜ਼ੀ ਦਿਖ ਰਹੇ ਆ, ਭਾਵੇਂ ਸਾਨੂੰ ਲੱਗ ਰਿਹਾ ਕਿ ਸਭ ਕੁਛ ਤਾਂ ਸਾਡੇ ਵਿਰੁੱਧ ਹੋ ਰਿਹਾ ਆ, ਬਚਨ ਤਾਂ ਇੱਦਾਂ ਕਹਿੰਦਾ ਆ, ਪਰ ਜੋ ਕੁਛ ਮਰਜ਼ੀ ਹੋਵੇ, ਉਸ ਬਚਨ ਨੂੰ ਹੀ ਬੋਲੀ ਜਾਓ, ਬਚਨ 'ਤੇ ਵਿਸ਼ਵਾਸ ਕਰੋ। ਜੋ ਕੁਛ ਅਸੀਂ ਪਰਮੇਸ਼ਰ ਦਾ ਬਚਨ ਜੋ ਮੂੰਹ ਵਿੱਚੋਂ ਬੋਲਦੇ ਹਾਂ ਨਾ, ਜਦੋਂ ਅਸੀਂ ਉਹਨੂੰ ਬੋਲਦੇ ਹਾਂ, ਉਹਨੂੰ ਅੰਦਰ ਫੀਲ ਕਰਕੇ, ਹਾਂ ਪ੍ਰਭੂ, ਤੇਰੇ ਬਚਨ 'ਚ ਇੱਦਾਂ ਲਿਖਿਆ ਆ, ਮੇਰੇ ਨਾਲ ਇੱਦਾਂ ਹੀ ਹੋਵੇਗਾ। ਕਿਉਂਕਿ ਸਾਰੀ ਦੁਨੀਆ ਬਦਲ ਜਾਏਗੀ, ਆਕਾਸ਼, ਪ੍ਰਿਥਵੀ, ਹਾਲੇਲੂਇਆ, ਸਭ ਕੁਛ ਬਦਲ ਸਕਦਾ, ਟਲ ਜਾਏਗਾ, ਪਰ ਪਰਮੇਸ਼ਰ ਦਾ ਬਚਨ ਕਦੇ ਵੀ ਨਹੀਂ ਟਲ ਜਾਏਗਾ। ਇਸ ਲਈ ਬਚਨ ਸਿਖਾ ਰਿਹਾ ਸਾਨੂੰ, ਹਰੇਕ ਕੋਈ ਧੋਖਾ ਦੇ ਸਕਦਾ ਆ, ਪਰ ਕਦੇ ਵੀ ਧੋਖਾ ਨਾ ਦੇਣ ਵਾਲਾ ਪਰਮੇਸ਼ਰ ਆ, ਉਹਦਾ ਬਚਨ ਆ। ਅਗਰ ਅਸੀਂ ਬਚਨ ਦੇ ਉੱਪਰ ਬਲੀਵ ਕਰਦੇ ਹਾਂ, ਬਚਨ ਦੇ ਉੱਪਰ ਵਿਸ਼ਵਾਸ ਕਰਦੇ ਹਾਂ, ਉਹਨੂੰ ਫੜ ਕੇ ਬੈਠੇ ਹੋਏ ਹਾਂ, ਅੰਗੀਕਾਰ ਕਰਦੇ ਹਾਂ, ਹਾਲਾਤ ਜੋ ਕੁਛ ਮਰਜ਼ੀ ਆ, ਪਰ ਫਿਰ ਵੀ ਅਸੀਂ ਬਚਨ ਬੋਲੀ ਜਾਂਦੇ ਹਾਂ, ਤਾਂ ਫਿਰ ਉਸ ਬਚਨ ਦੇ ਅਨੁਸਾਰ ਹੀ ਹੋਵੇਗਾ ਜੋ ਅਸੀਂ ਘੋਸ਼ਣਾ ਕਰ ਰਹੇ ਹਾਂ, ਜੋ ਬਚਨ ਨੂੰ ਫੜ ਕੇ ਅਸੀਂ ਬੋਲ ਰਹੇ ਹਾਂ, ਕਿਉਂਕਿ ਪਰਮੇਸ਼ਰ ਕਦੇ ਵੀ ਧੋਖਾ ਨਹੀਂ ਦਿੰਦਾ ਤੇ ਉਹਦਾ ਬਚਨ ਕਦੇ ਵੀ ਬਦਲਦਾ ਨਹੀਂ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਆਮੀਨ।